ਇਹਦੇ ਚੈੱਕ ਕਰ ਲੈ ਇੱਕ ਵਾਰੀ, ਇਹਦੇ ਚੈੱਕ ਕਰ ਲੈ, ਇਹਦੇ ਬਾਹਲੇ ਰੌਲੇ ਪਾਉਂਦੇ ਹੁੰਦੇ ਆ। ਇਹ ਚ ਦੇਖੀ ਜਾਂਦੇ ਆ ਵੀ ਕਿਹੜਾ ਝੋਟਾ ਹੈ। ਉਧਰ ਉਹ ਚੀਟਿੰਗ ਕਰ ਗਿਆ ਸਾਡੇ ਨਾਲ ਥੋੜੀ ਜੀ, ਉਹਨੇ ਚੱਕ ਲੈ ਲੈ ਦੋ ਹਜ਼ਾਰ, ਕਹਿੰਦੇ ਵੀ ਚੱਕਰ ਕਰਨਾ ਹੈ, ਦੋ ਹਜ਼ਾਰ ਹੀ ਇਹਦਾ। ਤੇ ਹੁਣ ਦੇਖਦੇ ਆ ਫੇਰ ਫੇਰ। ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਬਹੁਤ ਬਹੁਤ ਸਵਾਗਤ ਹੈ। ਲਓ ਵੀ ਸੱਜਣੋ, ਜਮਾ ਨਵੇਂ ਜੇ ਮੁੰਡੇ, ਇੱਕ ਤਰਵੰਜਾ ਦਸ, ਇੱਕ ਅੱਠ ਸੌ ਪਚਵੰਜਾ, ਜਿੱਦੀ ਜਾਂਦੇ ਹੁੰਦੇ ਆ ਦੋਨੇ ਵੀ ਆ ਮੇਰਾ ਤਕੜਾ ਮੇਰਾ ਤਕੜਾ, ਅੱਜ ਬਰਾਬਰ ਲਾ ਕੇ ਦੇਖਦੇ ਆ, ਦੇਖੀ ਜਾਂਦੀ ਆ ਵੀ ਕਿਹਦਾ ਵੱਧ ਭੱਜਦਾ ਹੈ। ਚਲੋ ਇਹ ਲੈ ਵੀ ਛੱਡ ਤੇ ਕਲੱਚ ਦੋਨੇ, ਦੇਖੀ ਜਾਂਦੀ ਐ। ਘੋੜੀਆਂ ਦੇ ਸ਼ੌਂਕੀ ਆ ਬੰਦੇ ਦੋਨੇ। ਇਧਰ ਹਲ ਤੁਸੀਂ ਚੈੱਕ ਕਰ ਲਓ ਵੀ ਇੰਨੇ ਕੁ ਥੱਲੇ ਜਾਂਦੇ ਆ। ਹੱਥ ਮੁੰਡਾ ਕਹਿੰਦਾ ਵੀ ਬੱਗੇ ਪਿੰਡ ਵਾਲੇ ਦੁੱਲੇ ਵਾਂਗੂ ਚੱਕਦਾ। ਤੇ ਇੱਧਰ ਬਈ ਸਵਰਾਜ ਦਾ ਤਾਂ ਹੋ ਗਿਆ ਕੰਮ, ਕਹਿੰਦੇ ਜੱਗੇ ਬੌਸ ਦੀ ਰੀਸ ਕਰਦਾ ਸੀ ਪਰ ਚੱਲਿਆ ਨਹੀਂ। ਲਿਫਟ ਚੱਕ ਕੇ ਥੱਲੇ ਰੱਖ ਕੇ ਚੱਲ ਸਾਹ ਜੇ ਪਿਆ ਤੇ ਕੇਰਾਂ, ਇਹ ਉਹਨੇ ਵੀ ਰੋਕ ਲਿਆ ਬਾਈ। ਦੁਬਾਰੇ ਫੇਰ ਦੇਖੋ, ਹੁਣ ਮੈਂ ਲੀਵਰ ਦੋਨਾਂ ਦੇ ਚੈੱਕ ਕਰ ਲਾਂ ਇੱਕ ਵਾਰੀ, ਇਹਦੇ ਚੈੱਕ ਕਰ ਲਾਂ, ਇਹਦੇ ਬਾਹਲੇ ਰੌਲੇ ਪਾਉਂਦੇ ਹੁੰਦੇ ਆ। ਥੱਲੇ ਆ ਬਾਈ, ਇਹ ਦੋਨੇ ਥੱਲੇ ਆ ਤੇ ਹਾਲ ਨਾ ਗਏ ਬਾਈ। ਉਧਰ ਹੁਣ ਮੈਨੂੰ ਭੱਜ ਕੇ ਜਾ ਕੇ ਮਾੜਾ ਜਿਹਾ ਉਹਦੇ ਵੀ ਚੈੱਕ ਕਰਨਾ ਪਊ। ਲੈ ਵੀ ਸੱਜਣੋ, ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ। ਇਹਦੇ ਮੈਨੂੰ ਥੱਲੇ ਕਰਾਉਣ ਦੇ ਲੀਵਰ, ਖੜ ਜੀ। ਏ ਲੀਵਰ ਕਰੀ ਥੱਲੇ ਆ, ਆ ਲੈ ਇਹ ਚ ਦੇਖੀ ਜਾਂਦੇ ਆ ਵੀ ਕਿਹੜਾ ਝੋਟਾ ਹੈ।
ਦੋਨੇ ਲੀਵਰ ਥੱਲੇ ਆ।
ਉਧਰ ਉਹ ਚੀਟਿੰਗ ਕਰ ਗਿਆ ਸਾਡੇ ਨਾਲ ਥੋੜੀ ਜੀ, ਉਹਨੇ ਚੱਕ ਲੈ ਲੈ ਲੀਵਰ ਥੱਲੇ ਕਰਾ ਕੇ, ਤੇ ਇਹ ਵੀ ਕਹਿੰਦਾ ਵੀ ਬਸ ਮੈਂ ਥੱਕ ਗਿਆ, ਮੇਰਾ ਜ਼ੋਰ ਲੱਗ ਗਿਆ, ਮੇਰਾ ਢਿੱਡ ਇਕੱਠਾ ਹੋ ਗਿਆ। ਆਹ ਦੇਖ ਲਓ ਵੀ ਸੱਜਣੋ, ਇੰਨੇ ਖਾਲ ਇਹਦੇ ਥੱਲੇ ਆ, ਇੰਨੇ ਕੁ ਉਹਦੇ। ਜਦੋਂ ਮੈਂ ਜਿਹੜੇ ਦੇ ਮੈਂ ਨੇੜੇ ਵਗ ਜਾਂਦਾ, ਉਹੀ ਸਲਿੱਪ ਮਾਰਨ ਲੱਗ ਜਾਂਦਾ। ਕਾਰਨ ਕੀ ਹੋ ਜਾਂਦਾ ਵੀ ਲੀਵਰਾਂ ਤੋਂ ਹੱਥ ਚੱਕ ਲੈਂਦੇ ਆ। ਆਹ ਦੇ ਦੇ ਚੋਬਰ ਬਹੁਤ ਮਿਹਨਤੀ ਹੈ, ਘੋੜੀਆਂ ਦੇ ਸ਼ੌਂਕੀ ਹੈ, ਮੇਰੇ ਪਿੰਡ ਦੇ ਤੇ ਆਪਣੇ ਗਵਾਂਢ 'ਚ ਬਾਣ ਠੇਕੇ ਤੇ ਲਿਆ ਇਹਨਾਂ ਨੇ। ਇਹ ਪੂਰੇ ਫੱਟੇ ਚੱਕਦੇ, ਦੇਖੀ ਜਾਂਦੀ ਆ ਕੀ ਬਣਦਾ। ਲਓ ਵੀ ਸੱਜਣੋ, ਕਮੈਂਟ ਕਰਕੇ ਜਰੂਰ ਦੱਸੀ ਚੱਲਿਓ ਵੀ ਤੁਸੀਂ ਕਿਹੜੇ ਟਰੈਕਟਰ ਦੇ ਫੈਨ ਹੋ। ਥੋੜੇ ਥੋੜੇ ਤਾਂ ਲੀਵਰ ਚੱਕ ਕੇ ਫੇਰ ਤੁਰਦੇ ਆ, ਜਦੋਂ ਥੱਲੇ ਸਿੱਟ ਤੇ ਉਦੋਂ ਦਾ ਬਾਸ ਹੋ ਜਾਂਦਾ ਕੰਮ ਦੋਨਾਂ ਦਾ ਹੀ। ਤੇ ਬਾਹਲੇ ਸੱਜਣ ਕਹਿੰਦੇ ਹੁੰਦੇ ਆ ਵੀ ਜੌਂਡੀਅਰ ਤਕੜਾ ਹੈ, ਤੇ ਬਾਹਲੇ ਸੱਜਣ ਕਹਿੰਦੇ ਹੁੰਦੇ ਵੀ ਆਹ ਵਾਲਾ ਤਕੜਾ ਹੈ। ਤੇ ਪਤਾ ਨਹੀਂ ਹੁਣ ਗਲਤੀ ਕੀ ਕਰੀ ਜਾਂਦੇ ਆ। ਤੇ ਇੱਧਰ ਮੋੜ ਕੇ ਵੀ ਮੋੜ ਕੇ ਵੀ ਲਾਉਣਗੇ ਹੁਣ ਮੋੜ ਤੋਂ, ਤੇ ਆਪਾਂ ਕਰਾਂਗੇ ਚੈੱਕ। ਤੇ ਮੇਰੀ ਉਧਰ ਉਹ ਦੇਖੋ ਟਰਾਲੀ ਤੂੜੀ ਵਾਲੀ ਭਰ ਗਈ ਸੀ, ਦੂਜੀ ਟਰਾਲੀ ਖਾਲੀ ਆਈ ਨਹੀਂ। ਮੈਂ ਭੱਜ ਕੇ ਆਇਆ ਫਿਰ, ਮੈਂ ਕਿਹਾ ਅੱਜ ਦੇਖ ਹੀ ਲੈਣੇ। ਇਹ ਜਿੱਦੀ ਜਾਂਦੇ ਰਹਿੰਦੇ ਹੁੰਦੇ ਫੇਸਬੁੱਕ ਤੇ, ਕਦੇ WhatsApp ਤੇ ਵੀ ਸਾਡਾ ਤਕੜਾ ਸਾਡਾ ਤਕੜਾ ਸਾਡਾ, ਐਂ ਕਰ ਦਿੰਦਾ ਐਂ ਕਰ ਦਿੰਦਾ। ਤੇ ਤੇ ਸਿਰੇ ਤੇ ਪਹੁੰਚ ਗਏ ਇੱਧਰ, ਤੇ ਹੁਣ ਮੋੜ ਕੇ ਲਾਉਂਦੇ ਆ ਦੁਬਾਰੇ। ਦੇਖੋ ਬਈ, ਇਹ ਲੈ ਵੀ ਦੇਖੀ ਜਾਂਦੇ ਆ ਕੀ ਬਣਦਾ। ਹਲ ਦੋਨਾਂ ਦੇ ਚੈੱਕ ਕਰ ਲਓ, ਆਹ ਥੋੜੇ ਜਿਹੇ ਪੁਰਾਣੇ ਮਾਡਲ ਵਾਲੇ ਆ, ਆਹ ਹਲ ਥੋੜੇ ਜਿਹੇ ਹੈਗੇ ਆ ਨਵੇਂ ਮਾਡਲ ਵਾਲੇ। ਬਾਕੀ ਜਿਹੜਾ ਆਹ ਬੰਦਾ ਇਹ ਟ੍ਰੇਨਡ ਹੈ, ਤੇ ਬੰਦਾ ਇਹ ਵੀ ਨਹੀਂ ਘੱਟ, ਤਾਂ ਦੇਖੀ ਜਾਂਦੇ ਆ। ਹੁਣ ਦੁਬਾਰੇ ਫੇਰ ਲਾਉਂਦੇ ਆ ਬਰਾਬਰ ਕਰ ਕਰਕੇ ਵੀ ਕਿਹਦਾ ਕੀ ਹਾਲ ਬਣਦਾ। ਦੋ ਹਜ਼ਾਰ ਕਹਿੰਦੇ ਵੀ ਚੱਕਰ ਕਰਨਾ ਹੈ, ਦੋ ਹਜ਼ਾਰ ਹੀ ਇਹਦਾ। ਤੇ ਹੁਣ ਦੇਖਦੇ ਆ ਫੇਰ ਫੇਰ ਦੂਜਾ ਰਾਉਂਡ ਹੋਣ ਲੱਗਿਆ ਚੋਬਰੋ, ਦੂਜਾ ਰਾਉਂਡ ਹੋਣ ਲੱਗਿਆ ਤੇ ਦੇਖੀ ਜਾਂਦੀ ਐ। ਇਧਰ ਸਾਡੇ ਦੰਦੀਵਾਲ ਸਾਹਿਬ ਦਾ ਫੇਵਰੇਟ ਅੱਠ ਸੌ ਪਚਵੰਜਾ ਤੇ ਉਧਰ ਗੋਪੀ ਵਾਲਾ ਫੇਵਰੇਟ ਜੌਂਡੀਅਰ ਚੱਕ ਤੇ ਦੇਖੀ ਜਾਂਦੀ ਐ, ਦੇਖੀ ਜਾਂਦੀ ਐ, ਦੇਖੀ ਜਾਂਦੀ ਐ, ਦੇਖੀ ਜਾਂਦੀ ਐ। ਦੇਖ ਲਓ ਬਈ, ਦੇਖ ਲਓ, ਐਤਕੀ ਤਾਂ ਚੋਬਰ ਬਰਾਬਰ ਤੇ ਹੀ ਆ ਬਈ, ਦੋ ਹਜ਼ਾਰ ਚੱਕਰ ਤੇ ਬਰਾਬਰ ਤੇ ਐ। ਆ ਵੀ ਜਾਂਦਾ ਤੇ ਉਹ ਵੀ ਜਾਂਦਾ, ਉਹ ਉਹਦੇ ਹਲ ਥੋੜੇ ਜਿਹੇ ਵੱਧ ਲੱਗਦੇ ਆ। ਇਧਰ ਲੱਗਿਆਂ 'ਚ ਗੇੜਾ ਲਾਇਆ ਇਹਨੇ, ਆਹ ਦੇਖ, ਉਹਨੇ ਨਵੇਂ ਥਾਂ ਗੇੜਾ ਤੋਰਿਆ ਹਲਾਂ ਵਾਲਾ, ਤੇ ਇਧਰ ਉਹਨੇ ਗੇੜਾ ਲਾ ਕੇ ਜਿੱਥੇ ਆਇਆ ਸੀ ਉਸੇ ਗੇੜੇ 'ਚ ਦੁਬਾਰੇ ਤੋਰਿਆ। ਲਓ ਵੀ ਸੱਜਣੋ, ਉਮੀਦ ਕਰਦੇ ਹਾਂ ਵੀ ਇੱਕ ਚੋਬਰਾਂ ਦੀ ਇੰਟਰਸਟਿੰਗ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਊਗੀ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆਪਣੇ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਨਵੇਂ ਮੁੰਡਿਆਂ ਦਾ ਉਤਸ਼ਾਹ ਵੱਧ ਜਾਂਦਾ। ਅੱਜ ਛੁੱਟੀ ਵਾਲਾ ਦਿਨ ਸੀ ਤੇ ਬਾਪੂ ਨਾਲ ਦੋਨੇ ਬੰਦੇ ਆਏ ਆ ਕੰਮ ਧੰਦਾ ਕਰਾਉਣ ਤੇ ਆਪਣੇ ਗਵਾਂਢ 'ਚ ਹੈ। ਤੇ ਬਾਕੀ ਮੈਂ ਵੀਡੀਓ ਦਾ ਕਰਨ ਲੱਗਿਆ ਐਂਡ। ਬਹੁਤ ਸਾਰੇ ਬੰਦਿਆਂ ਨੇ ਕਈਆਂ ਨੇ ਗਾਲਾਂ ਵੀ ਕੱਢਣੀਆਂ, ਤੇ ਜਿਹੜੇ ਜਿਹੜੇ ਬੰਦੇ ਇੰਜੋਏ ਕਰਦੇ ਆ ਖੇਤੀ ਦਾ, ਉਹ ਉਹ ਬੰਦਿਆਂ ਨੂੰ ਵੀਡੀਓ ਵਧੀਆ ਲੱਗੂ, ਉਹ ਬੰਦੇ ਵੀਡੀਓ ਸ਼ੇਅਰ ਵੀ ਕਰਨਗੇ। ਧੰਨਵਾਦ ਸੱਜਣੋ। ਬਾਕੀ ਤੁਹਾਡੇ ਕੋਲ ਕਿਹੜਾ ਟਰੈਕਟਰ, ਕਿਹੜਾ ਤੁਹਾਨੂੰ ਚੰਗਾ ਲੱਗਦਾ, ਕਿਹੜੇ ਬੰਦੇ ਤੋਂ ਕਿਹੜੀ ਗਲਤੀ ਹੋਈ ਜਾਂਦੀ ਹੈ, ਜਿੰਨੀ ਕੁ ਜਾਣਕਾਰੀ ਹੈ ਦੱਸਿਓ ਜਰੂਰ ਕਮੈਂਟ ਕਰਕੇ। ਧੰਨਵਾਦ ਜੀ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਇੰਟਰਸਟਿੰਗ ਜੀ ਵੀਡੀਓ ਨਾਲ।